ਏਦਾਂ ਦੀ ਕਿਹੜੀ ਚੀਜ਼ ਆ ਜਿਹਨੂੰ ਅਸੀਂ ਤੋੜੇ ਬਿਨਾਂ ਇਸਤੇਮਾਲ ਨਹੀਂ ਕਰ ਸਕਦੇ?
ਨਾਰੀਅਲ।
ਨਾਰੀਅਲ ਪਹਿਲਾਂ ਛਿਲਦੇ ਹਾਂ ਆਪਾਂ।
ਮਨ।
ਮਨ ਕਿੱਦਾਂ ਤੋੜੋਗੇ, ਇਸਤੇਮਾਲ ਕਰੋਗੇ?
No idea. ਨਾਰੀਅਲ। First alphabet.
ਗੁੜ ਹੁੰਦਾ ਇੱਕ। ਅਖਰੋਟ, ਅਖਰੋਟ।
ਆਉਂਦਾ ਹੀ ਨਹੀਂ ਪਿਆ ਜੀ, ਦਿਮਾਗ ਬਲੈਂਕ ਹੋ ਗਿਆ।
ਏਦਾਂ ਦੀ ਕਿਹੜੀ ਚੀਜ਼ ਆ ਜਿਹਨੂੰ ਅਸੀਂ ਤੋੜੇ ਬਿਨਾਂ ਇਸਤੇਮਾਲ ਨਹੀਂ ਕਰ ਸਕਦੇ?
ਤੋੜੇ ਬਿਨਾਂ ਇਸਤੇਮਾਲ ਨਹੀਂ ਕਰ ਸਕਦੇ। ਮਨ।
ਮਨ ਕਿੱਦਾਂ ਤੋੜੋਗੇ, ਇਸਤੇਮਾਲ ਕਰੋਗੇ?
No idea.
ਕੋਈ ਹੋਰ ਆਈਡੀਆ? ਖਾਣ ਵਾਲੀ ਚੀਜ਼ ਆ।
ਖਾਣ ਵਾਲੀ ਚੀਜ਼। ਨਾਰੀਅਲ।
ਨਾਰੀਅਲ ਨੂੰ ਛਿਲਦੇ ਆ ਪਹਿਲਾਂ ਅਸੀਂ।
ਤੋੜਨ ਤੋਂ ਬਿਨਾਂ ਇਸਤੇਮਾਲ ਨਹੀਂ ਕਰ ਸਕਦੇ।
ਹਾਂਜੀ।
Any other question?
Question ਆਹੀ ਆ, ਇਹਦਾ ਆਨਸਰ ਦੱਸੋ। ਮੈਂ ਹਿੰਟ ਦੇ ਸਕਦੀ ਆ, ਖਾਣ ਵਾਲੀ ਚੀਜ਼ ਆ ਪਰ ਤੋੜਨੀ ਪੈਂਦੀ ਆ।
ਨਾਰੀਅਲ ਵੀ ਤਾਂ ਆਪਾਂ ਤੋੜਦੇ ਹੀ ਆ।
ਨਾਰੀਅਲ ਨੂੰ ਆਪਾਂ ਛਿਲਦੇ ਆ ਨਾ ਪਹਿਲਾਂ।
ਪਹਿਲਾਂ ਆਪਾਂ ਬ੍ਰੇਕ ਡਾਊਨ ਕਰਦੇ ਨਾ ਉਹਨੂੰ।
ਨਹੀਂ, ਪਹਿਲਾਂ ਆਪਾਂ ਛਿਲਦੇ ਆ, ਉਹਦੇ ਉੱਤਲਾ ਜਿਹੜਾ ਹੁੰਦਾ ਆ, ਉਹਨੂੰ ਛਿਲਦੇ ਆ। ਨਹੀਂ।
First alphabet.
Sorry, ਨਹੀਂ ਦੇ ਸਕਦੀ। ਸਿੰਪਲ ਕੁਐਸਚਨ ਆ। ਏਦਾਂ ਦੀ ਕਿਹੜੀ ਚੀਜ਼ ਆ ਜਿਹਨੂੰ ਅਸੀਂ ਤੋੜੇ ਬਿਨਾਂ ਇਸਤੇਮਾਲ ਨਹੀਂ ਕਰ ਸਕਦੇ? ਪਹਿਲਾਂ ਤੋੜਨਾ ਪੈਂਦਾ ਉਸ ਚੀਜ਼ ਨੂੰ, ਫੇਰ ਹੀ ਉਹ ਇਸਤੇਮਾਲ ਚ ਆਉਂਦੀ ਆ।
ਨਾਰੀਅਲ।
ਨਾਰੀਅਲ ਪਹਿਲਾਂ ਛਿਲਦੇ ਆ ਆਪਾਂ। ਕੋਈ ਆਈਡੀਆ? ਨਹੀਂ। ਏਦਾਂ ਦੀ ਕਿਹੜੀ ਚੀਜ਼ ਆ ਜਿਸ ਨੂੰ ਆਪਾਂ ਤੋੜੇ ਬਿਨਾਂ ਇਸਤੇਮਾਲ ਨਹੀਂ ਕਰ ਸਕਦੇ? ਸੋਚੋ, ਜਿਹੜੀ ਚੀਜ਼ ਤੋੜਨੀ ਪੈਂਦੀ ਆ, ਤੋੜ ਕੇ ਇਸਤੇਮਾਲ ਚ ਆਉਂਦੀ ਆ।
ਤੋੜ ਕੇ ਆਉਂਦੀ?
ਹਾਂਜੀ।
ਸੱਚੀ ਨਹੀਂ ਪਤਾ ਜੀ।
ਨਹੀਂ ਆਈਡੀਆ?
ਆਉਂਦਾ ਹੀ ਨਹੀਂ ਪਿਆ ਜੀ, ਦਿਮਾਗ ਬਲੈਂਕ ਹੋ ਗਿਆ।
Okay, thank you. ਏਦਾਂ ਦੀ ਕਿਹੜੀ ਚੀਜ਼ ਆ ਜਿਹਨੂੰ ਅਸੀਂ ਤੋੜੇ ਬਿਨਾਂ ਇਸਤੇਮਾਲ ਨਹੀਂ ਕਰ ਸਕਦੇ? ਜਿਹਨੂੰ ਵਰਤਣ ਲਈ ਪਹਿਲਾਂ ਤੋੜਨਾ ਪੈਣਾ।
ਪਹਿਲਾਂ ਤੋੜਨਾ ਪੈਣਾ। ਕੋਈ ਖਾਣ ਵਾਲੀ ਚੀਜ਼ ਹੈ ਕਿ?
ਖਾਣ ਵਾਲੀ ਚੀਜ਼ ਹੀ ਆ।
ਖਾਣ ਵਾਲੀ ਹਰੇਕ ਕੋਈ ਚੀਜ਼ ਆਪਾਂ, ਗੁੜ ਹੁੰਦਾ ਇੱਕ।
ਗੁੜ ਤੋੜਨਾ ਪੈਂਦਾ? ਕਿਉਂ, ਗੁੜ ਕਿੱਦਾਂ ਤੋੜਨਾ ਪੈਂਦਾ? ਗੁੜ ਤਾਂ ਕੱਟਿਆ ਹੋਇਆ ਹੁੰਦਾ ਪਹਿਲਾਂ।
ਨਹੀਂ, ਆਪਾਂ ਤੋੜ ਵੀ ਸਕਦੇ ਹਾਂ।
ਉਹ ਤਾਂ ਬਾਅਦ ਵਿੱਚ, ਬਣੇ ਤੋਂ ਬਾਅਦ ਆ ਨਾ। ਜਾਂ ਏਦਾਂ ਹੀ ਚੀਜ਼ ਆ ਜਿਹਨੂੰ ਤੋੜਨਾ ਹੀ ਪੈਂਦਾ। ਕਹਿੰਦੇ ਉਹਨੂੰ ਤੋੜ ਕੇ ਚੀਜ਼ ਖਰਾਬ ਹੋ ਜਾਂਦੀ, ਪਰ ਇਹਨੂੰ ਤੋੜਨਾ ਹੀ ਪੈਂਦਾ।
ਅਖਰੋਟ।
ਹਾਂਜੀ?
ਅਖਰੋਟ।
ਅਖਰੋਟ ਪਹਿਲਾਂ ਬੂਟਿਆਂ ਤੋਂ ਨਿਕਲ ਟੁੱਟਦਾ ਆ।
ਬਾਅਦ ਚੋਂ ਆਪਾਂ ਤੋੜ ਕੇ ਹੀ ਖਾਣਾ।
ਪਹਿਲਾਂ ਇਹਦਾ ਤੋੜਿਆ ਜਾਂਦਾ ਨਾ ਬੂਟਿਆਂ ਤੋਂ ਤਾਂ ਪਹਿਲਾਂ।
ਹਾਂਜੀ।
ਬਾਅਦ 'ਚ ਤੋੜਦੇ ਆ।
ਅੱਛਾ ਜੀ, ਕੋਈ ਜਾਣੀ ਇੱਦਾਂ ਦੀ ਚੀਜ਼ ਹੋਵੇ ਜਿੱਦਾਂ ਆਪਾਂ ਸ਼ੌਪ ਤੋਂ ਮਿਲਦੀ ਹੈ ਨਾ ਜਿਹੜੀ ਚੀਜ਼।
ਹਾਂਜੀ।
ਨਹੀਂ ਮੈਂ।
ਨਹੀਂ, thank you.